ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਮੈਂ ਪਹਿਲਾਂ ਏਸੀ ਔਨ ਕਰ ਲਾਂ, ਗਰਮੀ ਬਹੁਤ ਲੱਗ ਰਹੀ ਹੈ। ਤੇ ਜਿਹੜੇ ਜੀ ਆਪਣੇ ਚੈਨਲ ਤੇ ਹੈਗੇ ਨੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਮੈਂ ਕੁਝ ਤੁਹਾਨੂੰ ਸਮਾਨ ਦਿਖਾਉਣ ਜਾ ਰਹੀ ਹਾਂ ਥੋੜਾ ਜਿਹਾ, ਤੇ ਤੁਸੀਂ ਮੈਨੂੰ ਦੱਸਿਓ ਕਿ ਇਹ ਸਮਾਨ ਮੈਂ ਕਾਹਦੇ ਵਾਸਤੇ ਇਕੱਠਾ ਕਰ ਰਹੀ ਹਾਂ, ਠੀਕ ਹੈ? ਤੁਸੀਂ ਗੈਸ ਕਰਿਓ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸੂੰਗੀ। ਇੱਕ ਤਾਂ ਆ ਬਾਲਟੀ ਤੁਸੀਂ ਸਾਡੀ ਵੀਡੀਓ 'ਚ ਪਹਿਲਾਂ ਵੀ ਵੇਖੀ ਹੋਣੀ ਹੈ, ਠੀਕ ਹੈ? ਇੱਕ ਮੈਂ ਬਾਲਟੀ ਕੱਢੀ ਹੈ ਤੇ ਇੱਕ ਇਹਨੂੰ ਕਹਿੰਦੇ ਨੇ ਡੱਲ, ਜੇ ਤੁਸੀਂ ਕੁਝ ਹੋਰ ਕਹਿੰਦੇ ਹੋ ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਨਾਲ ਆਹ ਆਪਣਾ ਕਰੋਸ਼ੀਏ ਦਾ ਬੁਣਿਆ ਹੋਇਆ, ਮਤਲਬ ਕਾਫੀ ਉਹ ਹੋਇਆ ਪੁਰਾਣਾ ਹੈ, ਥੋੜਾ ਜਿਹਾ ਹਲਕਾ ਜਿਹਾ ਇੱਥੋਂ ਫਟਿਆ ਵੀ ਹੋਇਆ ਹੈ, ਬਟ ਚਲੋ ਕੋਈ ਗੱਲ ਨਹੀਂ, ਕੰਮ ਚਲਾਉਣਾ ਆਪਾਂ ਨੇ, ਚੱਲ ਜੂਗਾ। ਤੇ ਇਸ ਤੋਂ ਬਾਅਦ ਫਤਿਹ ਵਾਸਤੇ ਜੁੱਤੀ ਲਿਆਂਦੀ ਸੀਗੀ, ਇਹੀ ਮਤਲਬ ਉਹੀ ਪੁਰਾਣੇ ਟੱਚ ਦੇ ਨਾਲ ਰਿਲੇਟਡ ਹੈ। ਇੱਕ ਮੈਂ ਇਹ ਕੱਢੀ ਆ, ਇਹਨੂੰ ਮੈਂ ਬ੍ਰਸ਼ ਵਗੈਰਾ ਕਰੂੰਗੀ, ਸਾਫ਼ ਕਰ ਲੂੰਗੀ। ਤੇ ਨਾਲ ਆਪਾਂ ਨੇ ਕੱਢੇ ਨੇ, ਮੈਨੂੰ ਨਾ ਦੋ ਪਰਾਂਦੇ ਮਿਲ ਗਏ ਨੇ। ਤੇ ਇਹ ਸਾਰਾ ਸਮਾਨ ਆਪਾਂ ਨੇ ਇਕੱਠਾ ਕਰ ਲਿਆ ਹੈ। ਤੇ ਪਰ ਇਹ ਸਾਰਾ ਸਮਾਨ ਇਕੱਠਾ ਕੀਤਾ ਕਾਹਦੇ ਵਾਸਤੇ? ਮੈਂ ਅਜੇ ਹੋਰ ਵੀ ਚੀਜ਼ਾਂ ਲੱਭ ਰਹੀ ਹਾਂ, ਹੋਰ ਵੀ ਸਮਾਨ ਮੰਗਵਾਇਆ। ਤੇ ਤੁਸੀਂ ਦੱਸਿਓ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਵੀ ਅਸੀਂ ਕੀ ਖਾਸ ਕਰਨ ਜਾ ਰਹੇ ਹਾਂ, ਕਿਉਂ ਮੈਂ ਇਹ ਸਾਰਾ ਸਮਾਨ ਇਕੱਠਾ ਕਰ ਰਹੀ ਹਾਂ, ਠੀਕ ਹੈ? ਤੇ ਬਾਕੀ ਕੱਲ੍ਹ ਹੈਗਾ ਜੀ ਆਜ਼ਾਦੀ ਦਿਵਸ, ਪੰਦਰਾਂ ਅਗਸਤ, ਇੰਡੀਪੈਂਡੈਂਸ ਡੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਾਂ ਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਮੀਨਸ ਫਿਫਟੀਨ ਆਫ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਜਿਹੜਾ ਦੇਸ਼ ਸੀਗਾ ਉਹ ਆਜ਼ਾਦ ਹੋਇਆ ਸੀਗਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਆਜ਼ਾਦੀ ਦਿਵਸ ਦੀਆਂ ਬਹੁਤ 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 ਮੁਬਾਰਕਾਂ। ਤੇ ਫਤਿਹ ਹੋਰਾਂ ਦਾ ਹੈਗਾ ਕੱਲ ਫੰਕਸ਼ਨ, ਤੇ ਮੈਂ ਫਤਿਹ ਵਾਸਤੇ ਵੀ ਥੋੜਾ ਉਵੇਂ ਦਾ ਟੱਚ ਅਪ ਕੀ ਕੁਛ ਪਾ ਕੇ ਜਾਣ ਇੱਦਾਂ ਦਾ ਹੀ। ਫਤਿਹ ਦਾ ਮੈਂ ਆਹ ਪਟਕਾ ਕੱਢਿਆ, ਸ਼ਰਟ ਅਜੇ ਪ੍ਰੈਸ ਕਰਨੀ ਹੈ, ਮੈਂ ਪ੍ਰੈਸ ਨਹੀਂ ਕੀਤੀ ਹੈਗੀ, ਜਸਟ ਕੱਢ ਕੇ ਰੱਖੀ ਹੈ। ਤੇ ਬਾਕੀ ਪਰਨੀਤ ਦੀ ਨਾਲ ਤਿਆਰੀ ਕਰਨੀ ਹੈ। ਤੇ ਹੁਣ ਟਾਈਮ ਹੋ ਚੁੱਕਿਆ ਪੌਣੇ ਅੱਠ ਦਾ। ਅੱਜ ਮੈਂ ਖਾਣਾ ਥੋੜੀ ਜਿਹੀ ਲੇਟ ਬਣਾ ਰਹੀ ਹਾਂ because ਆਲੂ ਗੋਭੀ ਬਣਾਉਣ ਦਾ ਜੀ ਕਰ ਰਿਹਾ ਸੀਗਾ, ਤੇ ਅਮਨ ਕਹਿੰਦੀ ਫਿਰ ਮੈਂ ਆਂਦੀ ਹੋਈ ਲੈ ਕੇ ਆਉਂਗੀ, ਫਿਰ ਉਹ ਲੈ ਕੇ ਆਣਗੇ, ਉਨੀ ਦੇਰ ਤੱਕ ਮੈਂ ਆਟਾ ਵਗੈਰਾ ਗੁੰਨ ਕੇ ਰੱਖਦੀ ਹਾਂ, ਬਾਕੀ ਤਿਆਰੀ ਕਰਕੇ ਰੱਖਦੀ ਹਾਂ। ਫਿਰ ਜਦੋਂ ਉਹ ਆਣਗੇ ਫਿਰ ਫਟਾਫਟ ਇੱਕ ਪਾਸੇ ਸਬਜ਼ੀ ਬਣਾ ਲਾਂਗੇ, ਇੱਕ ਪਾਸੇ ਆਪਾਂ ਫੁਲਕੇ ਬਣਾ ਲਾਂਗੇ, because ਸਵੇਰੇ ਛੁੱਟੀ ਹੈ। ਤੇ ਜਦੋਂ ਛੁੱਟੀ ਹੁੰਦੀ ਹੈ ਨਾ, ਉਦੋਂ ਥੋੜਾ ਜਿਹਾ ਰਿਲੈਕਸ ਲੱਗਦਾ ਈਵਨਿੰਗ ਟਾਈਮ, ਮੀਨਸ ਛੁੱਟੀ ਤੋਂ ਇੱਕ ਦਿਨ ਪਹਿਲਾਂ ਈਵਨਿੰਗ ਟਾਈਮ ਰਿਲੈਕਸ ਲੱਗਦਾ। ਜਿੱਦਣ ਨੈਕਸਟ ਡੇ ਸਕੂਲ ਜਾਣਾ ਹੁੰਦਾ ਉਦੋਂ ਤਾਂ ਥੋੜਾ ਜਿਹਾ ਮੁਸ਼ਕਲ ਲੱਗਦਾ, ਫਿਰ ਐਂ ਲੱਗਣ ਲੱਗ ਜਾਂਦਾ ਕਿ ਹਾਏ ਯਾਰ ਜਾਣਾ, ਬਟ it's okay, ਕੋਈ ਗੱਲ ਨਹੀਂ ਜੀ, ਸਾਰੀਆਂ ਚੀਜ਼ਾਂ ਹੱਸਦੇ ਹੱਸਦੇ ਆਪਾਂ ਨੂੰ ਕਰਨੀਆਂ ਚਾਹੀਦੀਆਂ ਤੇ ਵਧੀਆ ਟਾਈਮ ਨਿਕਲ ਜਾਂਦਾ। ਤੇ ਚਲੋ ਜੀ, ਮੈਂ ਹੁਣ ਬਾਕੀ ਪਹਿਲਾਂ ਕੰਮ ਕਰ ਲਾਂ, ਉਨੀ ਦੇਰ ਤੱਕ ਤੁਸੀਂ ਗੈਸ ਕਰੋ ਕਿ ਮੈਂ ਇਹ ਸਾਰਾ ਸਮਾਨ ਕਾਹਦੇ ਕਿਹੜੇ ਖਾਸ ਮੌਕੇ ਵਾਸਤੇ ਇਕੱਠਾ ਕਰ ਰਹੀ। ਲੋ ਜੀ, ਆਪਣੇ ਹੁਣ ਸੁੱਖ ਨਾਲ ਆਹ ਵਾਲੀਆਂ ਡਰੈਸਾਂ ਵੀ ਬਣਨ ਲੱਗ ਗਈਆਂ ਨੇ, ਤੇ ਜਿਹੜੇ ਸਾਡੇ ਵਰਕਰ ਨੇ ਵੱਟ ਕੱਢ ਰਹੇ ਨੇ ਡਰੈਸਾਂ ਵਾਲੇ ਪੂਰੇ, ਲੱਗ ਹੀ ਨਹੀਂ ਰਿਹਾ ਤੁਹਾਨੂੰ, ਐਂ ਲੱਗੂਗਾ ਜਿਵੇਂ ਨਾ ਰੈਡੀਮੇਡ ਪੂਰੀ ਐਨ ਡਰੈਸ ਹੁੰਦੀ ਹੈ ਨਾ। ਦੇਖੋ।
ਉਦੋਂ ਸਿਮਰਨ ਨਹੀਂ ਜਿੱਦਣ ਨਾ ਰਹਿੰਦੀ ਉਹ।
ਸੱਚੀ ਆਹ ਡਰੈਸ ਦੀ ਮੈਨੂੰ ਫੋਟੋ ਦਿਖਾਈ ਸੀ ਅਮਨ ਨੇ,
ਸੇਮ ਐਜ਼ it ਉਹੀ ਬਣੀ ਹੋਈ ਹੈ।
ਤੇ ਸੇਮ ਬਿਲਕੁਲ ਉਹਦੇ ਤੋਂ ਵੱਧ ਹੀ ਉਹ ਘੈਂਟ ਬਣੀ ਹੋਈ ਹੈ।
ਕੋਈ ਕਹਿ ਨਹੀਂ ਸਕਦਾ ਹੈਗਾ।
ਦੇਖੋ,
ਦੇਖੋ, ਫਲੇਅਰ ਚੈੱਕ ਕਰੋ।
ਮੈਨੂੰ ਲੱਗਦਾ ਕਿ ਪਾਈ ਹੋਈ ਕਿੰਨੀ ਜੱਚੂਗੀ ਨਾ ਇਹ ਡਰੈਸ।
ਇਹ ਨਾਪ ਵਾਲੀ ਤੇ ਕੁੜੀ ਦੇ ਪਵਾ ਕੇ ਚੈੱਕ ਕੀਤੀ ਸੀ ਆਪਾਂ, ਬਹੁਤ ਸੋਹਣੀ ਲੱਗ ਰਹੀ ਸੀ।
ਅੱਛਾ,
ਬ੍ਰਾਈਡਲ ਲਹਿੰਗੇ ਵੀ ਆਪਾਂ ਰੈਡੀ ਕਰ ਰਹੇ ਹਾਂ ਜੀ।
ਹਾਂਜੀ,
ਹਾਂ, ਕੁਝ ਵੀ ਨਹੀਂ ਇਦਾਂ ਦਾ ਹੈਗਾ ਜਿਹੜਾ ਆਪਾਂ ਨਹੀਂ ਕਰ ਪਾ ਰਹੇ।
ਆਹ ਬ੍ਰਾਈਡਲ ਲਹਿੰਗਾ ਹੈ।
ਨਹੀਂ, ਇਹ ਤਾਂ ਹੈ ਵੀ ਮਤਲਬ ਇਹਦੀ ਜਿਹੜੀ ਸਟਿਚਿੰਗ ਬ੍ਰਾਈਡਲ ਲਹਿੰਗੇ ਵਾਲੀ ਹੋਈ ਹੋਈ ਹੈ। ਕਈ ਆਪਾਂ ਦੇਖਦੇ ਨਾ ਵੀ ਜਿਵੇਂ ਆਪਾਂ ਕੱਪੜਾ ਲੈ ਲੈਂਦੇ ਆ, ਰੈਡੀਮੇਡ ਫੈਬਰਿਕ ਹੈ ਸਾਰਾ। ਆਹ ਤੂੰ ਬੈਲਟ ਦੇਖ ਉੱਪਰ ਇਹਦੀ ਕਿੰਨੀ ਸੋਹਣੀ ਲੱਗੀ ਹੋਈ।
ਆਹ ਦੇਖੋ ਜੀ ਥੱਲੇ ਇਹਦੇ, ਆਹ ਦੇਖੋ ਬੈਲਟ। ਮਤਲਬ ਡਰੈਸ ਇੰਨੀ ਘੈਂਟ ਲੱਗ ਰਹੀ ਹੈ ਨਾ।
ਕੱਲੀ ਕੱਲੀ ਚੀਜ਼ ਇੰਨੀ ਜ਼ਿਆਦਾ ਧਿਆਨ ਚ ਰੱਖ ਕੇ ਬਣਾਈ ਹੋਈ ਕਿ ਆ ਬੈਲਟ ਉਹਨਾਂ ਦੇ ਲੜੇ ਨਾ, ਉਹਨੂੰ ਪੂਰਾ ਧਿਆਨ ਦੇ ਵਿੱਚ ਰੱਖ ਕੇ ਉਹਦੇ ਅੰਦਰ ਦੂਸਰੀ ਰਬੜ ਪਾ ਕੇ, ਇੱਕ ਸਟ੍ਰੈਚੇਬਲ ਜਿਹਾ ਕੱਪੜਾ ਹੁੰਦਾ, ਉਹ ਹੁੰਦੀ ਹੈ।
ਬਾਕੀ ਅਮਨ ਦੇ ਚੈਨਲ ਤੇ ਡੰਮੀ ਤੇ ਪਾ ਕੇ ਉਹ ਪੂਰਾ ਦਿਖਾਣਗੇ, ਉਦੋਂ ਤੁਸੀਂ ਦੇਖਿਓ ਸਾਰੀ ਵੀਡੀਓ।
ਹਾਂ, ਤੁਹਾਨੂੰ ਪੂਰਾ ਪ੍ਰੋਪਰ ਦਿਖਾਵਾਂਗੇ, ਠੀਕ ਹੈ।
ਇਹਦੇ ਨਾਲ ਉਹ ਕੁੜਤੀ ਹੈ ਤੇ ਦੁਪੱਟਾ,
ਦੁਪੱਟਾ ਨੈਟ ਦਾ ਇਹਦੇ ਨਾਲ ਜਿਹੜਾ ਬਣਿਆ ਹੋਇਆ ਨਾਲ ਮੈਚ।
ਦੁਪੱਟਾ ਇਹਦੇ ਨਾਲ ਨੈਟ ਦਾ ਜੀ। ਤੇ ਡਰੈਸਾਂ ਪਰਸਨਲੀ ਸਾਨੂੰ ਵੀ ਬਹੁਤ ਘੈਂਟ ਲੱਗੀਆਂ, ਅਸੀਂ ਆਪਦੇ ਭਾਈ ਦੇ ਵਿਆਹ ਤੇ ਬਣਾਵਾਂਗੇ ਇਹੋ ਜਿਹੀਆਂ ਡਰੈਸਾਂ ਵਗੈਰਾ।
ਆ ਦੇ, ਇਹ ਬਲਾਊਜ਼ ਬਣੇ ਹੋਏ ਨੇ ਇਹਨਾਂ ਨਾਲ।
ਆਹ ਬਲਾਊਜ਼ ਨੇ ਜੀ ਇਹਨਾਂ ਨਾਲ, ਦੇਖੋ
ਦੇਖ,
ਦੇਖੋ ਜੀ, ਮਤਲਬ ਕੰਮ ਪੂਰਾ ਐਨ ਤਸੱਲੀ ਬਖਸ਼ ਕੀਤਾ ਜਾਂਦਾ, ਐ ਨਹੀਂ ਹੈਗਾ ਕਿ ਤੁਹਾਨੂੰ ਕੋਈ
ਇੱਕ ਡਰੈਸ ਨੂੰ ਲਾ ਲਓ ਵੀ ਇੱਕ ਡੇਢ ਡੇਢ ਦਿਨ ਲੱਗ ਗਿਆ ਇੱਕ ਡਰੈਸ ਬਣਾਉਣ ਨੂੰ, ਇੰਨਾ ਪੀਰੀਅਡ।
ਇੱਕ ਡੇਢ ਦਿਨ।
ਹਾਂ, ਇੱਕ ਡੇਢ ਇੱਕ ਡਰੈਸ ਨੂੰ ਇੱਕ ਡੇਢ ਦਿਨ ਲੱਗਦਾ ਸੀ, ਤੂੰ ਹਿਸਾਬ ਲਾ ਲੈ। ਜਿਵੇਂ ਕੱਲ ਦੀ ਉਹਨੇ ਕੱਟੀ ਹੋਈ ਤੇ ਅੱਜ ਸ਼ੁਰੂ ਕਰਦਾ ਸੀ ਵਿਚਾਰਾ ਬਣਾਉਣਾ ਹੀ।
ਹੂੰ ਹੂੰ
ਫਿਰ ਕੱਲੀ ਕੱਲੀ ਚੀਜ਼ ਉਹਨੇ ਦੇਖ ਕੇ ਧਿਆਨ ਨਾਲ, ਫਾਹ ਨਹੀਂ ਵੱਢਿਆ ਹੋਇਆ। ਸਟਿਚਿੰਗ ਇਹਦੀ ਜ਼ਰੂਰ ਕੋਸਟਲੀ ਪੈਂਦੀ ਹੈ, ਘੱਟੋ ਘੱਟ ਨਹੀਂ ਤੇ ਡਰੈਸ ਵੀਹ ਹਜ਼ਾਰ ਦੇ ਨੇੜੇ ਤਿਆਰ ਹੋਈ ਹੋਈ ਇੱਕ ਡਰੈਸ।
ਇਹ ਤਾਂ ਹੁਣ ਦੇਖੋ ਦੇਖਣ ਵਾਲੇ ਵੀ ਸਿਆਣੇ, ਕਿਉਂਕਿ ਉਹਨਾਂ ਨੂੰ ਪਤਾ ਦੇਖੋ ਕਿੰਨੀ ਮਿਹਨਤ ਕੀਤੀ ਹੋਈ ਹੈ। ਇੱਕ ਆਹ ਡਰੈਸ ਤਿਆਰ ਕੀਤੀ ਹੋਈ ਹੈ, ਇਹ ਵੀ ਬਹੁਤ ਸੋਹਣੀ, ਇਹ ਵੀ ਐਜ਼ it is ਜਿੱਦਾਂ ਸਾਨੂੰ ਕਸਟਮਰ ਨੇ ਪਿਕ ਭੇਜੀ ਸੀਗੀ, ਇਹ ਵੀ ਅਸੀਂ ਬਿਲਕੁਲ ਉਦਾਂ ਹੀ ਤਿਆਰ ਕਰਵਾਈ ਹੈ। ਦੇਖੋ
ਇਹਨਾਂ ਨੂੰ ਸਟੀਮ ਪ੍ਰੈਸ ਕਰਵਾ ਕੇ ਲਿਆਉਣਾ ਹੈ। ਅਤੇ ਇਦਾਂ ਦੇ ਛੋਟੇ ਛੋਟੇ ਬਲਾਊਜ਼ ਰੈਡੀ ਹੋਏ ਨੇ।
ਆਹ ਡਰੈਸ ਦਾ ਕਲਰ ਬਹੁਤ ਘੈਂਟ ਹੈ। ਆਹ ਦੇਖੋ ਜੀ, ਇਹ ਬਲਾਊਜ਼ ਇਹਦੇ ਨਾਲ ਨਹੀਂ ਹੈਗਾ, ਇਹਦੇ ਨਾਲ ਇਹਦਾ ਘੱਗਰਾ ਆਹ ਸੀ, ਇਹਦਾ ਘੱਗਰਾ ਹਨਾ, ਆਹ ਸੀ ਨਾ ਇਹਦਾ ਘੱਗਰਾ, ਆਹ ਸੀ ਜੀ ਆਹ ਡਰੈਸ ਦਾ ਘੱਗਰਾ।
ਬਲਾਊਜ਼ ਇਹਦੇ ਨਾਲ ਨਹੀਂ ਹੈਗਾ ਇਹਦਾ ਬਲਾਊਜ਼। ਹੂੰ
ਇਹ ਵੀ ਪੂਰਾ ਜਿੱਦਾਂ ਤੁਹਾਨੂੰ ਪਹਿਲਾਂ ਘੱਗਰੇ ਦਿਖਾਏ ਨਹੀਂ, ਇਹ ਵੀ ਘੱਗਰਾ ਉਵੇਂ ਹੀ ਬਣਿਆ ਹੋਇਆ ਪੂਰਾ। ਤੇ ਹੁਣ ਸੂਟਾਂ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਤੁਸੀਂ ਡਰੈਸਾਂ ਤਿਆਰ ਕਰਵਾਉਣੀਆਂ ਨੇ, ਕਿਸੇ ਵੀ ਤਰ੍ਹਾਂ ਦੀ ਡਰੈਸ ਤੁਸੀਂ ਤਿਆਰ ਕਰਵਾਉਣੀ ਹੈ ਤੇ ਤੁਸੀਂ ਭੈਣਾਂ ਦੇ ਬੁਟੀਕ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਹੈਗਾ ਅਮਨ, ਨੰਬਰ ਹਰ ਵਾਰੀ ਭੁੱਲ ਜਾਂਦੀ ਆ।
Eight one four six two one zero five two one.
ਹਾਂਜੀ, ਇੱਕ
Eight one four six two one zero five two one.
ਆਰਾਮ ਨਾਲ ਬੋਲੋ ਬੇਟੇ।
Eight one four six two one zero five two one.
ਆ ਜਾਓ ਜੀ, ਤੁਸੀਂ ਵੀ ਨੰਬਰ ਬੋਲੋ ਫਤਿਹ।
ਇਹ ਸੂਟ ਆਪਣੇ ਸਟਿਚ ਹੋ ਕੇ ਆਏ, ਆਪਣੇ ਸੂਟ ਏਦਾਂ ਸਟਿਚਿੰਗ ਹੋ ਕੇ ਆਉਂਦੇ ਨੇ।
ਆ ਜਾਓ ਜੀ। ਆ ਦੇਖੋ ਜੀ, ਆਪਣੇ ਸੂਟ ਰੈਡੀ ਹੋ ਕੇ ਆਏ ਨੇ, ਸਟਿਚ ਹੋ ਕੇ ਆਏ, ਫੁੱਲ ਪੈਕ ਹੋ ਕੇ ਆਏ। ਫਤਿਹ, ਹਾਂਜੀ ਦੱਸੋ।
Eight one two three four five six seven.
ਲਓ ਜੀ, ਤੁਸੀਂ ਫਤਿਹ ਵਾਲੇ ਨੰਬਰ ਤੇ ਕੰਟੈਕਟ ਕਰਿਓ ਜਰੂਰ, ਠੀਕ ਹੈ ਫਤਿਹ? ਆ ਲਓ ਜੀ, ਆਪਣੇ ਸਾਰੇ ਸੂਟ ਅੱਜ ਸਟਿਚ ਹੋ ਕੇ ਆਏ ਨੇ।
ਆਹ ਸੂਟ ਦੇ ਵਰਕ ਦੇ ਸੂਟ ਦਾ
ਮੈਂ ਮਾਰੂੰਗਾ ਵੀਰੇ।
ਇੱਕ ਇਹ ਵਰਕ ਬਹੁਤ ਸੋਹਣਾ ਸੂਟ ਦਾ, ਤੇ ਇੱਕ ਅਮਨ ਮੈਂ ਆਹ ਪਿਆ ਦੇਖਿਆ ਜਿਹੜਾ ਮੇਰੇ ਨਾਲ ਦਾ। ਅਮਨ ਸੱਚ ਆਪਣੇ ਜਿਹੜੇ ਸੂਟ ਅਸੀਂ ਬਣਵਾਏ ਨੇ ਨਾ ਸਾਰੇ, ਤੇ ਉਹਨਾਂ ਦਾ ਇੱਕ ਵੀਡੀਓ ਬਣਾਓ, ਕਿਉਂਕਿ ਸਾਰੇ ਜਣੇ ਉਹਨਾਂ ਦਾ ਪ੍ਰਾਈਸ ਪੁੱਛ ਰਹੇ ਨੇ, ਕਿਹੜਾ ਫੈਬਰਿਕ ਲੱਗਿਆ ਹੋਇਆ ਏ, ਤੇ ਉਹਦੇ ਤੇ ਇੱਕ ਡਿਟੇਲਡ ਵੀਡੀਓ ਬਣਾਓ।
ਉਹ ਸਾਰਾ ਦਿਖਾਵਾਂਗੇ ਆਪਾਂ।
ਤੁਹਾਨੂੰ ਭੈਣਾਂ ਦੇ ਬੁਟੀਕ ਤੇ ਮਿਲੂਗੀ ਜੀ ਸਾਰੀ ਡਿਟੇਲ।
ਹਾਂ,
ਤੇ ਇੱਕ ਸੂਟ ਇੱਥੇ ਮੇਰੇ ਕਲਰ ਨਾਲ ਦਾ ਆਇਆ, ਆਹ ਦੇਖੋ, ਇਹਦਾ ਵੀ ਵਰਕ ਦੇਖੋ, ਇਹ ਵੀ ਬਹੁਤ ਘੈਂਟ ਲੱਗਿਆ ਮੈਨੂੰ, ਮੈਂ ਸਕੂਲ ਤੋਂ ਆ ਕੇ ਦੇਖਿਆ ਸੀਗਾ।
ਦੇਖ ਕਿੰਨੀ ਪਿਆਰੀ ਚੀਜ਼ ਹੈ ਇਹ। ਜਦੋਂ ਇਹਨੂੰ ਸਾਰੀ ਪੇਸਟਿੰਗ ਹੋ ਗਈ ਹੈ ਸੂਟ ਨੂੰ, ਦੁਪੱਟਾ ਇਹਦੇ ਨਾਲ ਕੰਟਰਾਸਟ ਹੋ ਗਿਆ, ਚਾਹੇ ਸੇਮ ਰੱਖ ਕੇ ਆਹ ਵਾਲੀ ਪੇਸਟਿੰਗ ਕਰ ਦੁਪੱਟੇ ਨੂੰ, ਬਹੁਤ ਪਿਆਰਾ ਸੂਟ ਬਣਨਾ।
ਹਾਂ, ਬਹੁਤ ਬਹੁਤ ਪਿਆਰਾ ਸੂਟ ਬਣਨਾ, ਸਹੀ ਗੱਲ ਹੈ।
ਮੇਨ ਗੱਲ ਹੁੰਦੀ ਵਰਕ ਦੀ ਤੇ ਕਲਰ ਦੀ।
ਵਰਕ, ਕਲਰ ਤੇ ਦੂਜੀ ਸਫਾਈ ਵੀ, ਜਿਹੜਾ ਕੰਮ ਕੀਤਾ ਹੋਇਆ ਉਹਦੇ ਤੇ ਉਹਦੀ ਸਫਾਈ ਕਿੰਨੀ ਹੈ।
ਹੂੰ ਗੌਰ ਜੀ ਆਪਾਂ ਕੱਟ।
ਹਾਂਜੀ ਪੁੱਤ, ਹਾਂਜੀ ਦਿਖਾਓ ਜੀ। ਫਤਿਹ ਨੇ ਟੇਬਲ ਕੀਤਾ, ਫਤਿਹ ਮੈਨੂੰ ਟੇਬਲ ਦਿਖਾ ਰਿਹਾ। ਤੁਹਾਨੂੰ ਨਾ ਵਿੰਦਰਪਾਲ ਦੀਦੀ ਕਿ ਪਤਾ ਨਹੀਂ ਅੰਕਲ ਨੇ, ਉਹ ਕਹਿ ਰਹੇ ਸੀਗੇ Fateh very good, thank you ਬੋਲੋ ਉਹਨਾਂ ਨੂੰ।
Thank you.
No ਓ ਵਾਓ, ਵੈਰੀ ਗੁੱਡ।
ਮੰਮਾ ਦੇਖੋ।
ਇਹਦਾ ਡੇਲੀ ਪ੍ਰੈਕਟਿਸ ਕਰਨੀ ਹੈ, ਠੀਕ ਹੈ। ਤੇ ਚਲੋ ਜੀ, ਹੁਣ ਅਸੀਂ ਰੋਟੀ ਖਾਈਏ। ਅੱਜ ਪਹਿਲੀ ਵਾਰੀ ਹੋਇਆ ਕਿ ਰੋਟੀ ਇੰਨੀ ਲੇਟ ਹੋ ਗਈ, ਕਿਉਂਕਿ ਬਸ ਸਪੈਸ਼ਲ ਗੋਭੀ ਖਾਣ ਦਾ ਜੀ ਕਰ ਰਿਹਾ ਸੀ, ਉਹਦੇ ਕਰਕੇ ਲੇਟ ਹੋ ਗਿਆ। ਫੁਲਕੇ ਵਗੈਰਾ ਬਣੇ ਪਏ ਨੇ, ਬਸ ਸਬਜ਼ੀ ਦੀ ਵੇਟ ਕਰਦੇ ਆ ਤੇ ਸਬਜ਼ੀ ਬਣੇ ਤੇ ਫਿਰ ਅਸੀਂ ਰੋਟੀ ਖਾਈਏ। ਉਹ ਵੀ ਸਵੇਰੇ ਛੁੱਟੀ ਤਾਂ ਲੇਟ ਹੋ ਗਿਆ, ਮਤਲਬ ਲੇਟ ਅਸੀਂ ਕਰ ਲਿਆ ਵੀ ਚਲ ਕੋਈ ਗੱਲ ਨਹੀਂ, ਨਹੀਂ ਤਾਂ ਫਿਰ ਜੋ ਮਰਜ਼ੀ ਹੱਥ ਲੱਗਦਾ ਟਾਈਮ ਨਾਲ ਫਿਰ ਉਹੀ ਬਣਾਉਣਾ ਪੈਣਾ ਸੀ ਆਪਾਂ ਨੂੰ। ਅਗਰ ਸੈਲਡ ਰੈਡੀ ਹੋ ਚੁੱਕਿਆ ਤੇ ਖੀਰੇ ਦੀ ਇੰਨੀ ਸੋਹਣੀ ਸਮੈਲ ਆ ਰਹੀ ਹੈ, ਮੇਰਾ ਜੀ ਕਰਨ ਦਿਆ ਵੀ ਮੈਂ ਰੋਟੀ ਤੋਂ ਪਹਿਲਾਂ ਹੀ ਖਾ ਲਵਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the vlog. ਤੇਰਾ ਦਿਲ ਕੇ ਕਰੇ, ਸ਼ੇਅਰ ਕਰ, ਲਾਈਕ, ਕਮੈਂਟ ਬਸ ਕਰ। ਅੱਜ ਹੈ Independence Day,
ਤੇ ਸਭ ਨੂੰ
happy Independence Day, Independence Day.
Independence Day happy. ਆ ਤੁਹਾਡਾ ਬਦਾਮ ਮੂੰਹ ਚੋਂ ਸਾਰਾ ਬਾਹਰ ਨਿਕਲ ਕੇ ਭੁੱਗ ਨੂੰ। ਤੇ ਅੱਜ ਦੇਖੋ ਫਤਿਹ ਨੇ ਨਾ, ਅੱਜ ਮੈਂ ਫਤਿਹ ਨੂੰ ਆ ਪਟਕਾ ਨਾਲ ਵਾਈਟ ਸ਼ਰਟ। ਹੂੰ ਹਾਂ, ਅੱਜ ਵੈਸੇ ਫਤਿਹ ਨੇ ਗਿਆਰਾਂ ਵਜੇ ਆ ਜਾਣਾ ਸੀ ਤੇ ਮੈਂ ਫਤਿਹ ਨੂੰ ਕਿਹਾ ਬੇਟੇ ਤੁਸੀਂ ਅੱਜ ਰਹਿਣ ਦਿਓ, ਪਰ ਟਿੰਡੂ ਕਹਿੰਦਾ ਕਿ ਜਾਣਾ ਹੈ ਅੱਜ, ਪਤਾ ਹੈ ਕਿ ਅੱਜ ਅਸੀਂ ਸਾਰਾ ਦਿਨ ਉੱਥੇ ਮਸਤੀ ਕਰਨੀ ਹੈ, ਹਨਾ।
ਨਾਲ ਪੈਂਟ। ਹਮ
ਹੁਣ ਫਤਿਹ ਸਿੰਘ ਜੀ ਪੀ ਰਹੇ ਨੇ ਦੁੱਧੂ ਗਾਛੀ, ਦੁੱਧੂ ਗਾਛੀ ਪੀ ਕੇ ਫਿਰ ਫਤਿਹ ਸਿੰਘ ਜਾਣਗੇ, ਕਿੱਥੇ ਜਾਣਗੇ?
School.
School. Today no books, no notebooks, oh wow, only ਮਸਤੀ।
No lunch, no no bottle.
<laughs> ਬੋਟਲ ਤਾਂ ਲੈ ਕੇ ਜਾਏ ਬੇਟੇ।
ਨਹੀਂ, ਬੱਚੇ ਨੇ ਮੈਮ ਕਹਿ ਰਹੀ ਸੀ ਇੰਡੀਪੈਂਡੈਂਸ ਡੇ ਜੇ ਕੋਈ ਬੈਗ ਨਹੀਂ ਲੈ ਕੇ ਆਉਣਾ, ਨਾ ਕੋਈ ਨੋਟਬੁੱਕ, ਨਾ ਕੁਛ ਖਾਣ ਵਾਸਤੇ, ਨਾ ਪਾਣੀ ਦੀ ਬੋਤਲ, ਬਸ ਏਦਾਂ ਹੀ।
ਹੂੰ ਹੂੰ ਠੀਕ
ਟੂਟੀਆਂ ਤੋਂ ਮੈਂ ਮਿਲਾ ਉਹ ਉੱਥੇ ਗਰਾਊਂਡ ਤੇ ਆ ਕੇ।
ਠੀਕ। ਆਖਰ ਚ ਬਾਜ ਕੀ ਮਾਰੂੰਗਾ, ਤੇਰੀ ਪੱਗ ਹੀ ਨਹੀਂ ਸੈੱਟ ਆਉਂਦੀ ਹੈਗੀ। ਹਾਂਜੀ ਜਨਾਬ, ਆ ਜਾਓ। ਕਿੱਧਰ ਜਾ ਰਹੇ ਹੋ? ਹੈਂ, ਕਿਵੇਂ ਲੱਗ ਰਿਹਾ ਅੱਜ ਫਿਰ?
ਵਧੀਆ।
ਵਧੀਆ ਲੱਗ ਰਿਹਾ।
ਮੈਂ ਵੀ ਦਿਖਾਇਆ ਬਿਲਕੁਲ।
ਹੂੰ ਹਾਂ, ਮੈਨੂੰ ਮਨ ਦਿਖਾ ਦੇ।
ਮੈਂ ਰਿਐਕਸ਼ਨ ਦੇਖੀ।
ਜਾ ਤੂੰ। ਉਹ ਯਾਰ, ਤੁਹਾਡੀ ਦੋਨਾਂ ਦੀ ਉਹ ਹੋ ਗਈ। ਤੁਸੀਂ ਫਤਿਹ ਨੇ ਆਹ ਵਾਲਾ ਪਟਕਾ ਬੰਨ ਲਿਆ, ਪਰਨੀਤ ਨੇ ਸ਼ਰਟ ਪਾ ਲਈ, ਹਨਾ ਪਰਨੀਤ?
ਹੂੰ।
ਓ ਵਾਓ ਪੁੱਤ, ਤੁਸੀਂ ਕਹਿੰਦੇ ਬੋਟਲ ਵੀ ਨਹੀਂ ਲੈ ਕੇ ਜਾਣੀਆਂ ਹੈਗੀਆਂ ਨਾਲ ਅਸੀਂ।
ਐਂ
ਚਲੋ ਆ ਜਾਓ।
ਧਿਆਨ ਨਾਲ ਜਾਇਓ।
ਚਲੋ ਦੋਨੇ ਜਾਣੇ ਪੁੱਤ, ਚਲੋ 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 ਚਲੋ। ਓਏ ਹੋਏ ਓਏ, ਓ ਆਹੋ, ਸੇਮ ਸੇਮ ਪੈਂਟ ਪਾਈਆਂ ਦੋਨਾਂ ਨੇ। ਕਾਫੀ ਪੀਣ ਤੇ ਬਣਾ ਘਰੋਂ ਤੁਸੀਂ ਚਾਹ ਪੀ ਕੇ ਜਾਣੀ ਹੈ? ਹੈਂ, ਇਹ ਕੋਈ ਲੌਜੀਕ ਬਣਿਆ ਇਹ?
ਇਹ ਇਹੀ ਤੁਹਾਡੀ ਮੰਮਾ ਇਹਨੂੰ ਫੜ ਜਿਆ ਕਰੋ ਇਹਨੂੰ।
ਨਹੀਂ ਇਹ ਕਿਉਂ, ਤੈਨੂੰ ਕੀ ਪ੍ਰੋਬਲਮ ਹੈ?
ਚੱਜ ਦਾ ਹੋਵੇ ਤਾਂ ਵੀ ਚੁੰਮੀਆਂ ਲਵੇ ਦੀਆਂ ਬੰਦਾ।
ਕਿੱਥੇ ਜਾਣਾ, ਕਿਤੇ ਸੰਗਰੂਰ ਕਿਸ ਨਾਮ?
ਅੱਜ ਤੇ ਕਿਵੇਂ ਆਰਾਮ ਨਾਲ ਦਿੱਤੀ ਕਿਸੀਆਂ।
ਹਾਂ, ਪਤਾ ਵੀ ਟਿਮ ਹੋਟਲ ਲੈ ਕੇ ਜਾਣਾ, ਟਿਮ ਹੋਟਲ ਵਿੱਚ ਲੱਗਦਾ ਬਾਹਰੋਂ ਬਣਾ ਕੇ ਲਿਆਉਣਾ, ਉਹ ਅੰਦਰ ਤੇ ਜਾਣਾ ਨਹੀਂ ਹੈਗਾ।
ਹਾਂ,
ਬੁਖਾਰ ਹੋ ਰਿਹਾ ਹੁਣ ਗਗਨ ਨੂੰ, ਅਜੇ ਦਵਾਈ ਦਿੱਤੀ ਸੀ।
ਦਵਾਈ ਦੇਤੀ। ਫਤਿਹ ਦੀ ਹੋਰ ਕਿਤੇ ਸਟ੍ਰਾਈਕ ਨਾ ਆ ਜਾਏ।
ਚਲੋ ਇਹਨੂੰ ਰਹਿਣ ਤੋਂ, ਫਤਿਹ ਨੂੰ ਨਹੀਂ ਲੈ ਕੇ ਆਂਦਾ।
ਪਤਾ ਨਹੀਂ ਸਾਡੇ ਘਰ ਦੇ ਕਹਿੰਦੇ ਜਾਣਾ ਕਾਫੀ ਪੀਣ ਤੇ ਜਾ- ਜਾਂਦਿਆਂ ਚਾਹ ਪੀ ਕੇ ਜਾਣੀ। ਮੈਨੂੰ ਤੇ ਇਹਨਾਂ ਦੇ ਹਿਸਾਬ ਜਿਹਦਾ ਨਹੀਂ ਆ ਰਿਹਾ ਵੀ ਇਹ ਚਾਹੁੰਦੇ ਕੀ ਕਰਨਾ ਨੇ। ਵੀਕਐਂਡ ਸੈਲੀਬ੍ਰੇਟ ਕਰਨਾ ਇਹਨਾਂ ਨੇ ਤੇ ਅੱਜ ਦੇਖਦੇ ਆ ਜੀ ਕਿੱਥੇ ਅਸੀਂ ਆਪਣਾ ਵੀਕਐਂਡ ਸੈਲੀਬ੍ਰੇਟ ਕਰਕੇ ਆਉਂਦੇ ਆ। ਪਰ ਪਹਿਲਾਂ ਅਸੀਂ ਚਾਹ ਪੀ ਲਈਏ, ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਮਨੋ, ਹੋ ਗਿਆ ਸੱਚ ਮਸਲਾ ਹੱਲ ਕਿ ਨਹੀਂ?
ਆ ਰਹੇ ਨਾ, ਫੋਨ ਕਰਦਾ ਸੀ ਮੈਂ
ਅੱਛਾ, ਹੂੰ,
ਤੇ ਮੈਨੂੰ ਕਹਿੰਦੀ ਜੀ ਸਮਝ ਨਹੀਂ ਆਉਂਦੀ, ਮੇਰੇ ਹਸਬੰਡ ਨੂੰ ਫੋਨ ਕਰਤਾ, ਤੁਹਾਨੂੰ ਦਸ ਪੰਦਰਾਂ ਮਿੰਟ ਤੱਕ ਪੇਮੈਂਟ ਪਾ ਦਿੰਦੇ ਨੇ।
ਚਲੋ ਜੀ, ਬੰਦੇ ਚੰਗੇ ਸੀਗੇ, ਰੱਬ ਦੇ ਬੰਦੇ ਹੁੰਦੇ ਕਹਿੰਦੇ ਇਹੋ ਜਿਹੇ। ਸਾਡੀ ਪੇਮੈਂਟ ਗਲਤੀ ਨਾਲ ਕਿਸੇ ਕਸਟਮਰ ਨੂੰ ਪੈ ਗਈ ਸੀਗੀ ਪੱਚੀ ਹਜ਼ਾਰ ਰੁਪਈਆ, ਪਾਣੀ ਅਸੀਂ ਆਪਣੇ ਵਰਕਰ ਨੂੰ ਸੀ ਤੇ ਪਰ ਉਹ ਵਧੀਆ ਬੰਦੇ ਸੀ, ਉਹ ਮੰਨ ਗਏ।
ਇਹ ਇਹ ਉਹਨੇ ਸਾਡੇ ਹੁਣ ਇਹ ਉਹਨੇ ਉਹਨਾਂ ਦਾ ਕੰਮ ਸਾਡੇ ਪ੍ਰਧਾਨ ਸਾਹਿਬ ਕਰਦੇ ਨੇ। ਉਹਨਾਂ ਨਾਲ ਦੀ ਚਾਬੀ ਦਿੱਤੀ ਹੋਈ ਸਾਡੀ ਜਮਾ ਪੂੰਜੀ ਦੀ, ਉਹ ਸਾਡੀ ਪੂੰਜੀਆਂ ਐ ਉਡਾ ਦਿੰਦੇ ਨੇ, ਉਹ ਐ ਉਡਾਉਂਦੇ ਨੇ। ਦੇਖੋ ਹੈ ਬੰਦਾ ਕਿੱਥੇ ਯਕੀਨ ਕਰੇ।
ਨਹੀਂ, ਪੂੰਜੀ ਐ ਨਹੀਂ ਨਾ ਭਾਜੀ, ਪਤਾ ਕੀ ਹੈ?
ਜਿਹੜਾ ਬੰਦਾ ਉਹ ਨਾ ਗਲਤੀ ਦਾ ਪੁਤਲਾ ਆ,
ਅੱਛਾ, ਇਹ
ਅੱਛਾ
ਠੀਕ ਹੈ ਬੰਦੇ।
ਗਲਤੀਆਂ ਐਡੀ ਐਡੀ ਮਹਿੰਗੀ ਗਲਤੀ ਕਿੱਥੇ ਪ੍ਰਧਾਨ, ਕਿੱਥੇ ਲੇਖਾ ਦੇਣਾ ਇੰਨੀ ਮਹਿੰਗੀ ਗਲਤੀ ਕਰਕੇ।
ਅੱਛਾ, ਨਹੀਂ ਪਤਾ ਕੀ, ਉਹ ਤੇ ਬੰਦੇ ਚੰਗੇ ਸੀ, ਮੰਨ ਗਏ ਉਹ ਵੀ ਅਸੀਂ ਪਾ ਦਿੰਦੇ ਆ, ਤੇ ਜੇ
ਹਾਂ,
ਨਹੀਂ ਨਹੀਂ ਨਹੀਂ, ਬੰਦੇ
ਕੋਈ ਹੋਰ ਹੁੰਦਾ ਬਾਏ ਚਾਂਸ।
ਉਹ ਦੀਦੀ ਕਹਿੰਦੇ ਮੈਂ ਦੀਦੀ ਤੁਹਾਡੇ ਵਲੌਗ ਦੇਖਦੀ ਹਾਂ ਡੇਲੀ, ਤੇ ਮੈਨੂੰ ਮੇਰੇ ਮਨ ਨੂੰ ਸ਼ਾਂਤੀ ਜੀ ਆ ਗਈ।
ਚੰਗੇ ਹੁੰਦੇ ਨੇ।
ਮੈਂ ਕਿਹਾ ਚੱਲ ਸ਼ੁਕਰ ਏ ਵੀ ਦੀਦੀ ਸਾਨੂੰ ਜਾਣਦੇ ਨੇ ਨਾ ਤੇ ਪੇਮੈਂਟ ਪਾ ਦੇਣਗੇ। ਤੇ ਕਹਿੰਦੇ ਤੁਸੀਂ ਮੈਨੂੰ ਪੰਦਰਾਂ ਕੁ ਮਿੰਟ ਦਿਓ, ਮੇਰੇ ਹਸਬੰਡ ਨੂੰ ਮੈਂ ਮੈਸੇਜ ਕਰਤਾ, ਪਾ ਦੇਣਾ।
ਤੇ ਦੀਦੀ ਨੂੰ ਹੁਣ ਸੂਟ ਘੈਂਟ ਜਿਹਾ ਬਣਾ ਕੇ ਭੇਜੀ ਚੰਗਾ।
ਦੀਦੀ ਦਾ ਸੂਟ ਬਿਨਾਂ ਉਹ ਤੋਂ ਸਿਲਾਈ ਤੋਂ ਜਾਣਾ ਏ।
ਅੱਛਾ, ਬਿਨਾਂ ਸਿਲਾਈ ਤੋਂ ਜਾਣਾ?
ਹਾਂ, ਇਹ ਵੀ ਬੜੀ ਵੱਡੀ ਗੱਲ ਹੈ।
ਮੈਂ ਕਿੱਥੇ ਸਿਲਾਈ ਕਰਕੇ ਜਾਣਾ।
ਚੱਲ
ਨਹੀਂ ਤੇ ਤੂੰ ਮੇਰਾ ਸੂਟ ਪਾ ਲਿਆ ਤੇ ਜੇ ਬਾਈ ਚਾਂਸ ਮੈਂ ਪਾਣਾ ਹੁੰਦਾ।
ਮੇਰੇ ਕੋਲ ਹੈ ਨਹੀਂ ਸੂਟ ਕੋਈ ਤੇ ਕਿਹੜਾ ਸੂਟ ਤੁਹਾਨੂੰ ਪਤਾ ਕਿੱਡੀ ਵੱਡੀ ਚੁੰਨੀ ਹੈ ਨਹੀਂ ਉਹਦੇ ਨਾਲ ਤੇ।
ਅਮਨ, ਉਹ ਸੂਟ ਕਿੱਥੇ ਕਾਲਾ ਜਿਹਾ? ਕੱਢ, ਉਹ ਮੈਂ ਪਾ ਕੇ ਜਾਵਾਂ ਅੱਜ। ਕੋਈ ਨੀ, ਬਥੇਰੀਆਂ ਇੱਥੋਂ ਮੈਚ ਕਰ ਕੁਰ ਲੈਣੀਆਂ ਨੇ।
ਲੈ ਕਾਲੀ ਚੁੰਨੀ ਉਹਦੇ ਨਾਲ ਪਾ ਲੈਣੀ।
ਆਹ ਪਾ ਜਾਣੀ ਆ। ਆਹ ਕਿਹਦਾ ਸੂਟ ਹੈ ਭਾਈ? ਦੇਖੋ ਕਿਹਦਾ ਸੂਟ ਆ, ਪਾ ਜਾ ਮੈਂ।
ਹੂੰ, ਇਹ ਤਾਂ ਕੈਨੇਡਾ ਜਾਣੇ ਨੇ, ਅਮਰੀਕਾ ਜਾਣੇ ਨੇ।
ਦੱਸੋ ਵੀ ਕੈਨੇਡਾ ਵਾਲਿਓ, ਤੁਹਾਡਾ ਸੂਟ ਪਾ ਜਾ ਅੱਜ ਮੈਂ ਵੀਕਐਂਡ ਸੈਲੀਬ੍ਰੇਟ ਕਰਨ ਵਾਸਤੇ,
ਉਹ ਤਾਂ ਕਹਿੰਦੇ ਦੀਦੀ ਜਰਮਨੀ ਵਾਲੀ ਨਹੀਂ ਕਹਿੰਦੀ ਮੇਰਾ ਸੂਟ ਪਾ ਦਿਆ ਕਰੋ।
ਠੀਕ ਹੈ।
ਜਾਂ ਫਿਰ ਆਹ ਵਾਲਾ ਪਾ ਜਾਣੀ ਆ।
ਹੂੰ, ਇਹ ਸਾਡੇ ਆਉਣੇ ਨੇ ਬੜੇ ਛੋਟੇ ਛੋਟੇ ਨਾਪ ਦੇ ਨੇ।
ਜਰਮਨੀ ਵਾਲੀ ਦੀਦੀ ਨੂੰ ਕਿਹਾ ਫਿਰ ਸਾਨੂੰ ਜੇ ਪਸੰਦ ਆ ਗਿਆ ਤਾਂ ਅਸੀਂ ਭੇਜਣੇ ਨਹੀਂ ਹੈਗੇ, ਤਾਂ ਅਸੀਂ ਆਪਣੇ ਕੋਲ ਹੀ ਰੱਖ ਲੈਣੇ ਨੇ।
ਹਾਂ, ਨਹੀਂ ਉਹ ਕਹਿੰਦੇ ਇਦਾਂ ਦੀ ਗੱਲ ਹੀ ਹੈ ਨਹੀਂ, ਤੁਸੀਂ ਪਾਇਆ ਕਰੋ।
ਆਹ ਤੇ ਘੱਗਰਾ ਏ, ਸ਼ਰਾਰਾ ਏ ਤਾਂ ਮੈਂ ਕਿਹਾ ਕਿਤੇ ਸਲਵਾਰ ਏ।
ਸ਼ਰਾਰਾ ਹੈ, ਸ਼ਰਾਰਾ। ਪ੍ਰਧਾਨ ਤੁਸੀਂ ਨਾਲ ਤੁਹਾਡੀ ਮੁੜ ਕੇ ਪੱਗ ਨਹੀਂ ਲੋਟ ਆਉਣੀ ਹੈਗੀ।
ਚੱਲ ਪ੍ਰਧਾਨ ਜੀ ਨੂੰ ਤੇ ਆਰਡਰ ਲੱਗ ਗਿਆ।
ਨਹੀਂ ਵੱਜਣ ਦੀ ਵਿੱਚ ਚਾਰ ਢਾਲੀ।
ਤੂੰ ਕਿਹੜੇ ਪੱਗ ਬੰਨਣੀ ਆ? ਲੋ ਜੀ, ਮੈਂ ਵੀ ਕੋਈ ਸੂਟ ਸਾਟ ਵੇਖਾਂ, ਲੱਭਾਂ ਕੋਈ। ਅੱਜ ਮੈਂ ਵੀ ਕੋਈ ਨਵੀਂ ਡਰੈਸ ਲੱਭਾਂ। ਉਹ ਕੁੜਤੇ ਲਿਆ ਕੇ ਰੱਖੇ ਪਏ ਨੇ, ਉਹ ਕਦੋਂ ਪਾ ਕੇ ਜਾਣੇ ਅਸੀਂ?
ਇੱਥੇ ਤਾਂ ਬਹੁਤ ਹੈ। ਤੂੰ ਪਾਲਾ ਨੂੰ ਕਿਹੜੀ ਲੈ ਕੇ ਲਿਆਂਦੀ ਉਹਦੇ ਨਾਲ?
ਕਿਹੜਾ ਲੈਗੂ ਲਿਆਂਦਾ ਕੋਈ?
ਏਦਾਂ ਬਿਨਾਂ ਲੈ ਕੇ ਤੇ ਪਾਲਾ, ਲੰਬਾ ਤਾਂ ਇੰਨਾ
ਨਾ ਨਾ ਕੱਚਾ ਪਾ।
ਕੱਚਾ ਪਾਲਦਾ ਉਹ ਜਿਹੜਾ ਮੀਤਾ ਨਹੀਂ ਹੁੰਦਾ ਹੈਗਾ ਵੱਡੇ ਨਾਲੇ ਵਾਲਾ ਮੀ
ਹੈਂ? ਕਿਹੜਾ ਕਿਹੜਾ ਮਿੱਤਾ ਨਹੀਂ
ਆਉਂਦਾ ਨਹੀਂ ਇੱਕ ਇੰਸਟਾਗ੍ਰਾਮ ਤੇ ਕਿੰਨਾ ਫੇਮਸ ਵੱਡੇ ਨਾਲੇ ਵਾਲਾ
ਵੱਡੇ ਨਾਲ ਵਾਲਾ ਪਤਾ ਨਹੀਂ, ਮੈਂ ਮੈਂ ਨਹੀਂ ਵੇਖਿਆ ਹੈਗਾ ਕਿਹੜਾ।
ਹੈਗਾ ਏ।
ਚਲੋ ਮੈਂ ਪਹਿਲਾਂ ਇਹਨਾਂ ਨੂੰ ਚਾਹ ਪਿਆਵਾਂ ਤੇ ਫੇਰ ਮੈਂ ਆਪਣਾ ਕੋਈ ਸੂਟ ਸਾਟ ਲੱਭਣੀ ਆ ਤੇ ਕੀ ਪਾ ਕੇ ਜਾਣਾ।
ਅੰਨੀ ਆਪਾਂ ਤਾਂ ਗਲਤੀ ਉਹਨਾਂ ਨੂੰ ਪੇਮੈਂਟ ਪਾਤੀ। ਹਰਮੀਤ ਦੀਦੀ ਦਾ ਆਪਣਾ ਬਿੱਲ ਬਣਾ ਕੇ ਭੇਜਣਾ, ਉਹਨਾਂ ਤੋਂ ਸੱਠ ਹਜ਼ਾਰ ਲੈਣਾ, ਉਹਨਾਂ ਨੂੰ ਮੈਂ ਇੱਕ ਸੌ ਤੀਹ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਦਾ ਬਿੱਲ ਬਣਾ ਕੇ ਭੇਜਤਾ।
ਹੂੰ। ਹਾਏ ਰੱਬਾ।
ਹਰਮੀਤ ਦੀਦੀ ਮੈਨੂੰ ਕਹਿੰਦੀ, ਅਮਨ ਲੇਖਾ ਮਾਵਾਂ ਧੀਆਂ ਦਾ। ਮੈਂ ਕਿਹਾ ਉਹ ਤੇ ਗੱਲ ਸਹੀ। ਮੈਂ ਉਹਨਾਂ ਦੀ ਜਿਹੜੀ ਸੱਤਰ ਹਜ਼ਾਰ ਪੇਮੈਂਟ ਐਡਵਾਂਸ ਆਈ ਉਹ ਵੇਖੀ ਨਹੀਂ ਹੈਗੀ ਇਕੱਠਾ ਹੀ।
ਅੱਛਾ, ਮਤਲਬ ਤੂੰ ਉਹ ਸੱਤਰ ਵੀ ਵਿੱਚ ਹੀ ਜੋੜਤਾ।
ਨਾ ਮੈਂ ਵੀ ਤੁਹਾਡਾ ਕੁਝ ਵੀ ਨਹੀਂ ਆਇਆ। ਤੁਸੀਂ ਜਿਹੜਾ ਪਹਿਲਾਂ ਤੁਸੀਂ ਮੇਰਾ ਉਲਟਾ ਗਿਆਰਾਂ ਹਜ਼ਾਰ ਤੁਸੀਂ ਦੇਣਾ ਸੀ, ਮੈਂ ਮੇਰਾ ਵੀ ਪਿਛਲੇ ਪੈਸੇ ਤੇ ਬੈਲੈਂਸ ਬੂਲੈਂਸ ਰਹਿੰਦਾ ਸੀ ਤੇ ਮੈਂ ਉਹਨਾਂ ਨੂੰ ਬਿੱਲ ਭੇਜਿਆ।
ਹੂੰ ਹੂੰ ਹੂੰ।
ਮੈਂ ਬੜੀ ਚਾਪੜੀ ਮੈਂ ਲੈ ਵੀ ਇੱਕ ਲੱਖ ਤੀਹ ਹਜ਼ਾਰ ਰੁਪਇਆ ਹੁਣ।
ਸ਼ਾਬਾਸ਼ ਤੇਰੇ, ਸ਼ਾਬਾਸ਼ ਤੇਰੇ।
ਬਾਅਦ ਚ ਮੈਂ ਮੈਨੂੰ ਨਾ ਰਾਤ ਅੱਧੀ ਕੁ ਰਾਤ ਨੂੰ ਕਿਹਾ ਜਿਵੇਂ ਨਾ ਹੋਈ ਕਹਿੰਦੇ ਮੱਥਾ ਠਣਕ ਜਾਂਦਾ ਹੁੰਦਾ ਨਾ, ਮੇਰਾ ਮੱਥਾ ਠਣਕਿਆ। ਮੈਂ ਕਿਹਾ ਮੈਨੂੰ ਲੱਗਦਾ ਨਹੀਂ ਵੀ ਦੀਦੀ ਦੇ ਇੰਨੇ ਪੈਸੇ ਬਣੇ, ਦੀਦੀ ਦੇ ਪੈਸੇ ਤੇ ਆਏ ਵੀ ਹੁਣ। ਤੜਕੇ ਨੂੰ ਮੈਂ ਵੇਖਿਆ ਦੀਦੀ ਨੇ ਮੈਨੂੰ ਬਿੱਲ ਸੈਂਡ ਕੀਤਾ ਹੋਇਆ। ਦੀਦੀ ਕਹਿੰਦੇ ਵੀ ਅਮਨ ਵੀ ਆਹ ਦੇਖ ਵੀ ਇੰਨੀ ਪੇਮੈਂਟ ਦੇਣੀ। ਮੈਂ ਕਿੱਥੇ ਆ, ਸਿੱਧਾ ਹੀ ਸੱਠ ਹਜ਼ਾਰ ਦਾ ਫਰਕ ਆ ਯਾਰ।
ਉਹੀ ਤਾਂ ਹੈ ਨਾ, ਸਿੱਧਾ ਹੀ ਏਦਾਂ ਹੀ ਇੱਕ ਵਾਰੀ ਤਾਂ ਪਹਿਲਾਂ ਵੀ ਕੀਤਾ ਸੀ ਕਿਸੇ ਨੂੰ, ਪਤਾ ਨਹੀਂ ਕਿੰਨਾ ਸੱਠ, ਪਤਾ ਨਹੀਂ ਪੈਂਹਠ ਹਜ਼ਾਰ ਦਾ ਬਣਾਉਣਾ, ਛੇ ਹਜ਼ਾਰ ਦਾ ਹੀ ਭੇਜ, ਸੱਠ ਹਜ਼ਾਰ ਦਾ ਵੀ ਦਿੱਤਾ।
ਵਾਕਈ ਇੱਕ ਅੱਜ ਜਸਨੀਤ ਦੀਦੀ ਨਾਲ ਹੋਇਆ ਸੀ। ਨਹੀਂ, ਉਹਨਾਂ ਦਾ ਬਣਾਉਣਾ ਪੱਚੀ ਤੀਹ ਹਜ਼ਾਰ ਦਾ ਸੀ ਉਹਨਾਂ ਦਾ, ਉਹਨਾਂ ਨੂੰ ਭੇਜਦਾ ਸੱਠ ਪੈਂਹਠ ਹਜ਼ਾਰ ਦਾ ਭੇਜਦਾ।
ਹਾਂ, ਚੋਤੋਰ ਉਹਨਾਂ ਦਾ ਪਤਾ ਨਹੀਂ। ਹੋਰ ਜਿਉਂ ਲੱਗੇ ਹਿਸਾਬ ਕਰਨ, ਜਿਉਂ ਲੱਗੇ ਹਿਸਾਬ ਕਰਨ, ਹਾਏ ਹਾਏ ਆ ਕੀ ਕਰਤਾ।
ਉਹ ਵਿਚਾਰੇ ਕਹਿਣਾ ਕਹਿੰਦੇ ਮੇਰੇ ਹਸਬੰਡ ਕਹਿੰਦੇ ਚੱਲ ਤੂੰ ਪੁੱਛ ਲੈ, ਤੂੰ ਪੈਸੇ ਪਾ ਦੇ। ਤੇ ਕਹਿੰਦੇ ਨਹੀਂ, ਮੈਂ ਕਿਹਾ ਵੀ ਚੱਲ ਇੱਕ ਵਾਰੀ ਅਮਨ ਨੂੰ ਪੁੱਛ ਲੈ ਵੀ ਅਮਨ ਕਿਹੜਾ ਗੱਲ ਪੈਣ ਲੱਗੀ ਏ।
ਨਹੀਂ, ਇਹਦੇ 'ਚ ਕੋਈ ਉਹ ਨਹੀਂ ਹੈ, ਗਲਤੀ ਲੱਗ ਜੇ ਬਈ ਪੁੱਛ ਲਿਆ ਕਰੋ।
ਨਹੀਂ, ਉਹ 'ਚ ਕੋਈ ਚੱਕਰ ਨਹੀਂ ਯਾਰ, ਪੁੱਛਣਾ ਫਰਜ਼ ਬਣਦਾ ਤੁਹਾਡਾ ਵੀ, ਤੁਹਾਡੇ ਵੀ ਹੱਕ ਦੀ ਕਮਾਈ ਏ ਤੇ ਅਸੀਂ ਵੀ ਹੱਕ ਦੇ ਲਵਾਂਗੇ ਤਾਂ ਹੀ ਬਚਣਗੇ।
ਹੋਰ
ਬਿਨਾਂ ਹੱਕ ਦੇ ਅੰਦਰ ਸਾਨੂੰ ਪਚਦੇ ਹੀ ਨਹੀਂ ਹੈਗੇ।
ਕਿਸੇ ਨੂੰ ਵੀ ਨਹੀਂ ਪਚਦੇ ਬਿਨਾਂ ਹੱਕ ਵਾਲੇ ਤਾਂ।
ਨਹੀਂ, ਕਈਆਂ ਨੂੰ ਵਾਧੂ ਪਚ ਜਾਂਦੇ।
ਚਲੋ ਜਿਨ੍ਹਾਂ ਨੂੰ ਪਚਦੇ ਹੋਣਗੇ ਉਹ ਉਹ ਅੱਡ ਬੰਦੇ ਹੋਣਗੇ ਦੁਨੀਆ ਤੇ, ਪਰ ਸਾਡੇ ਤਾਂ ਕਿਸੇ ਨਾ ਕਿਸੇ ਪਾਸੇ ਫਿਰ ਨਿਕਲ ਜਾਂਦੇ ਨੇ ਤਾਂ ਕਈ ਵਾਰੀ।
ਬਥੇਰੇ ਵੇਖ ਲਈ ਜਨਤਾ, ਹਾਂ ਬਥੇਰੀ ਜਨਤਾ ਜਿਹੜੀ ਸਾਡਾ ਤਾਂ ਜੇ ਕਿਸੇ ਕੋਲ ਸੌ ਰੁਪਏ ਵੱਧ ਕਮਾ ਲਈਏ, ਸਾਡਾ ਆਥਣ ਤੱਕ ਚਾਰ ਪੰਜ ਸੌ ਨਿਕਲਿਆ ਹੁੰਦਾ।
ਹਾਂ, ਆਥਣ ਤੱਕ ਹਾਂ ਚਾਰ ਪੰਜ ਸੌ ਨਿਕਲ ਜਾਂਦਾ, ਸਹੀ ਗੱਲ ਹੈ।
ਆਹ ਤੇ ਸਾਰੀ ਤੇਰੀ ਕਮੀਜ਼।